ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਜੀ, ਬਾਬਾ ਜੀ ਸਾਹਿਬ ਦੀ ਅੰਤਰਜਾਮਤਾ, ਬਾਬਾ ਜੀ ਧੰਨ ਬਾਬਾ ਰਾਮ ਸਿੰਘ ਮਹਾਰਾਜ ਰੱਬ ਜੀ ਦੀ ਅੰਤਰਜਾਮਤਾ ਦੀ ਜਿਹੜੀ ਮੇਰੇ ਨਾਲ ਬੀਤੀ ਹੈ।
ਜੀ।
ਮੈਂ ਨਾ ਜੀ ਛੋਟਾ ਜਿਹਾ ਹੁੰਦਾ ਸੀ, 10 ਕੁ ਸਾਲ ਦਾ ਹੋਣਾ, ਧੰਨ ਬਾਬਾ ਸੁਖਦਰਸ਼ਨ ਸਿੰਘ ਜੀ ਗੋਪਾਲ ਵਾਲਿਆਂ ਦੇ ਡੇਰੇ ਅਸੀਂ ਗੋਪਾਲ ਕੋਟਲੇ ਮੱਥਾ ਟੇਕਣ ਗਏ, ਕਿਉਂਕਿ ਬਾਬਾ ਸੁਖਦਰਸ਼ਨ ਸਿੰਘ ਜੀ ਦੇ ਛੋਟੇ ਭਰਾ ਬਾਬਾ ਕਰਮ ਸਿੰਘ ਜੀ ਮੇਰੇ ਨਾਨਕੇ ਘਰ ਬਹੁਤ ਆਇਆ ਕਰਦੇ ਸੀ।
ਜੀ।
ਮੇਰੀ ਮਾਤਾ ਜੀ ਉਹਨਾਂ ਨੂੰ ਸਾਡੇ ਨਾਨਕਿਆਂ ਨਾਲ ਉਹਨਾਂ ਦਾ ਬਹੁਤ ਪਿਆਰ ਸੀ।
ਜੀ।
ਅਸੀਂ ਉਹਨਾਂ ਕੋਲ ਲੈ ਕੇ ਗਏ, ਮੈਨੂੰ ਮੰਮੀ ਲੈ ਗਏ। ਉੱਥੇ ਮਹਾਰਾਜ ਕਿਹਾ ਕਰਦੇ ਸੀ, ਜਿਨ੍ਹਾਂ ਪੁਰਾਣੀਆਂ ਸੰਗਤਾਂ ਨੇ ਦਰਸ਼ਨ ਕਰੇ ਆ ਨਾ ਬਾਬਾ ਸੁਖਦਰਸ਼ਨ ਸਿੰਘ ਜੀ ਦੇ, ਹਰ ਇੱਕ ਨੂੰ ਕਿਹਾ ਕਰਦੀ, ਮੇਰੇ ਪ੍ਰਾਹੁਣੇ ਆ ਵੀ ਗਏ, ਮੇਰੇ ਪ੍ਰਾਹੁਣੇ ਆ ਵੀ ਗਏ, ਆਪੇ ਬਾਟੇ ਰੱਖ ਕੇ ਇਹ ਚਾਹ ਛਕਾਇਆ ਕਰਦੇ ਸੀ। ਹੁਣ ਮੈਂ ਇੰਨੀ ਕੁ ਬਸ ਨਾ ਸਾਡੇ ਵੇਲੇ ਉਨੀ ਸਮਝ ਸੀ। ਮੰਮੀ ਕਹਿੰਦੇ ਮੱਥਾ ਟੇਕ। ਮੈਂ ਕਿਹਾ ਮੰਮੀ ਲੈ ਇਹਨਾਂ ਦੇ ਕੋਈ ਚਰਨ ਕਿੱਦਾਂ ਦੇ ਹੋਏ ਪਏ ਐ, ਵੀ ਉਹ ਇਹ ਬਸਤਰ ਵੀ ਮੈਲੇ ਐ। ਜੋ ਆਪਣੀ ਛੋਟੀ ਬੁੱਧੀ ਦੀ ਗੱਲ ਦੱਸਦਾ, ਮੈਂ ਚਰਨਾਂ 'ਚ ਜਾ ਕੇ ਮੱਥਾ ਟੇਕਿਆ ਤੇ ਮੇਰੇ ਮਨ ਚੋਂ ਬਸ ਵੈਸੇ ਸਹਿਜ ਸੁਭਾਅ ਨਿਕਲ ਗਿਆ, ਮੈਂ ਕਿਹਾ ਕੋਈ ਸੰਤ ਹੈ। ਇਹ ਗੱਲ ਦੇਖੋ ਕਦੋਂ ਮੈਂ ਕੀਤੀ, 2020 ਦੇ ਵਿੱਚ ਜਦ ਕਰੋਨਾ ਲੱਗਿਆ ਆਇਆ ਸੀ, ਅਸੀਂ ਬਾਬਾ ਜੀ ਕੋਲ ਬੈਠੇ ਗੰਡਵਾ ਸਾਹਿਬ, ਬਾਬਾ ਜੀ ਨੇ ਬਾਬਾ ਸੁਖਦਰਸ਼ਨ ਸਿੰਘ ਜੀ ਦੀ ਬਚਨ ਸ਼ੁਰੂ ਕਰਤੇ। ਮੈਂ ਸਹਿਜ ਸੁਭਾਅ ਬੇਨਤੀ ਕਰਤੀ, ਮੈਂ ਮਹਾਰਾਜ ਮੈਂ ਵੀ ਦਰਸ਼ਨ ਕਰੇ ਹੋਏ ਨਾ ਇੱਕ ਵਾਰੀ। ਬਾਬਾ ਜੀ ਇੰਸਟੈਂਟਲੀ ਗੰਡਵਾ ਵਾਲੇ, ਉਹ ਕਹਿੰਦੇ ਤੈਂ ਤਾਂ ਕਹਿਤਾ ਸੀ ਇਹ ਵੀ ਕੋਈ ਸੰਤ ਹੈ। ਤੁਸੀਂ ਕਿਆ ਕਹਿੰਦੇ ਦਵਿੰਦਰ ਜੀ, ਯਕੀਨ ਮੰਨਿਓ, ਮੈਂ ਬੜਾ ਚਿਰ ਸੋਚੀ ਗਿਆ, ਮਨਾ ਤੂੰ ਤਾਂ ਹੋਰ ਵੀ ਕਈ ਕੀ ਸੋਚਦਾ, ਇਹਨਾਂ ਤੋਂ ਕਿਹੜਾ ਲੁਕਿਆ ਹੈ? ਉਹਨਾਂ ਦੇ ਅੱਗੇ ਤਾਂ ਆਪਾਂ ਸਾਰੇ ਨੰਗੇ ਹੈ। ਫਿਰ ਬਾਬਾ ਜੀ ਨੇ ਨਾ ਇੱਕ ਹੋਰ ਬੜਾ ਸੋਹਣਾ ਬਚਨ ਕਰਨਾ, ਤੁਹਾਨੂੰ ਹੋਰ ਸੁਣਾਈਏ।
ਜੀ।
ਬਾਬਾ ਜੀ ਕਹਿੰਦੇ 22 ਜਨਵਰੀ 2015 ਨੂੰ।
ਜੀ।
ਕਹਿੰਦੇ ਓਏ ਡਬੋਲੀਏ ਭੇਜੇ ਸੀ ਉੱਥੇ ਜਿੱਥੇ ਬਾਬਾ ਜੀ ਦੇ ਜਲ ਪ੍ਰਵਾਹ ਕੀਤਾ ਹੈ।
ਹੰਸਾਲੀ ਸਾਹਿਬ ਵਾਲੇ ਮਹਾਰਾਜ ਜੀ ਦਾ।
ਹੰਸਾਲੀ ਸਾਹਿਬ ਕਹਿੰਦੇ ਡਬੋਲੀਏ ਭੇਜੇ ਤੇ ਨਾ ਉਹਨਾਂ ਨੂੰ ਬਕਸਾ ਮਿਲਿਆ, ਨਾ ਸਰੀਰ ਮਿਲਿਆ, ਉਹਦਾ ਸਣ ਤੇ ਹੀ ਸੱਚਖੰਡ ਚਲੇ ਗਏ ਕਹਿੰਦੇ।
ਜੀ। ਵਾਹ।
ਬਕਸੇ ਨੂੰ ਨਾਲ ਲੈ ਗਏ। ਫਿਰ ਵੀ ਬਚਨ ਕਰਦੇ ਕੜੇ ਹੋ ਜਾਂਦੇ ਸੀ। ਕਹਿੰਦੇ ਉਹ ਸਰੀਰ ਨੂੰ ਮੱਛੀਆਂ ਖਾ ਜਾਣਗੀਆਂ, ਜਿਹੜੀ ਬੀਬੀਆਂ ਨੂੰ ਵੀ ਅਸ਼ੀਰਵਾਦ ਦਿੰਦੇ, ਇੰਨਾ ਹੱਥ ਉੱਚੇ ਰੱਖਦੇ ਤੇ। ਉਹ ਕਹਿੰਦੇ ਉਹਨਾਂ ਨੂੰ ਖਾ ਜਾਣਗੀਆਂ। ਫਿਰ ਇੱਕ ਨਹੀਂ ਸਾਨੂੰ ਸਮਝ ਆਉਂਦਾ ਸੀ। ਇੱਕ ਵਾਰ 2017 ਚ ਕਹਿੰਦੇ, ਧੰਨੇ, ਮੈਂ ਹਾਂਜੀ ਮੈਂ, ਕਹਿੰਦੇ ਬਾਬੇ ਮਿਲੇ ਤੇ ਮੈਨੂੰ ਅੱਜ ਸਾਧੂਕੋਟ ਰੇਲਵੇ ਸਟੇਸ਼ਨ ਕੋਲ। ਕਹਿੰਦੇ ਆ, ਬਾਬਿਓ, ਆਪਣਾ ਲਾਇਆ ਬੂਟਾ ਨਾ ਪੱਟਿਓ। ਹੁਣ ਇਹ ਨਹੀਂ ਪਤਾ ਕਿਹੜਾ ਕਹਿ ਰਹੇ ਸੀ, ਕਹਿੰਦੇ ਹੁਣ ਕਿਆ ਕਰੀਏ, ਬੂਟਾ ਹੀ ਟੇਢਾ ਹੋਈ ਜਾਂਦਾ ਹੈ।
ਇਹ ਆਪਾਂ ਸਮਝ ਨਹੀਂ ਸਕਦੇ ਉਹਨਾਂ ਦੇ ਬਚਨ। ਜਿਵੇਂ ਦਸਮ ਪਾਤਸ਼ਾਹ ਕਿਸੇ ਦੇ ਘਰ ਗਏ ਸੀ, ਉੱਥੇ ਜਾ ਕੇ ਪ੍ਰਸ਼ਾਦਾ ਛਕਣ ਤੇ ਬਚਨ ਕਰਦੇ ਆ, ਕਹਿੰਦੇ ਵੀ ਬੇਟਾ, ਸੱਜਰੀ ਛਕਦੇ ਹੋ, ਬਾਸੀ ਛਕਦੇ ਹੋ? ਹੁਣ ਕਿਹੜਾ ਸਮਝੇ? ਉਹਨਾਂ ਦੀ ਨੂੰਹ ਸਿਆਣੀ ਸੀ, ਕਹਿੰਦੀ, ਮਹਾਰਾਜ, ਬਾਸੀ ਛਕਦੇ ਆ, ਵੀ ਪਿਛਲੇ ਜਨਮਾਂ ਦੇ ਹੀ ਛਕਦੇ ਆ, ਹੁਣ ਤਾਂ ਕੋਈ ਨਹੀਂ ਉਹ ਕਰਿਆ। ਫਿਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ। ਦੇਖੋ, ਬਾਬਾ ਜੀ ਆਪਣੇ ਸੇਵਕਾਂ ਜਿਹਨੂੰ ਦਿਲ ਤੋਂ ਪਿਆਰ ਕਰਦਾ ਹੈ।